ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਆਪਣੇ ਚੈਨਲ Sandhu Boutique Kotduna ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ, ਆਸ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ ਠੀਕ ਠਾਕ ਹੋਵੋਗੇ। ਜੋ ਵੀ ਸਾਡੇ ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ, ਜਿਨ੍ਹਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਰਿਕੁਐਸਟ ਆ ਵੀ ਸਭ ਤੋਂ ਪਹਿਲਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਸਾਡੀ ਡੇਲੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਤੇ ਵੀਡੀਓ ਨੂੰ ਆਸਾਨੀ ਨਾਲ ਦੇਖ ਸਕੋ। ਹਾਂਜੀ, ਚੱਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਦਿਆ ਕਰੋ ਤੇ ਕਮੈਂਟ ਕਰਕੇ ਸਾਡੇ ਸੂਟਾਂ ਡਿਜ਼ਾਈਨਾਂ ਬਾਰੇ ਸਾਨੂੰ ਜ਼ਰੂਰ ਦੱਸਿਆ ਕਰੋ ਤੁਹਾਨੂੰ ਕਿੱਦਾਂ ਦੇ ਲੱਗਦੇ ਨੇਗੇ। ਤੁਸੀਂ ਆਪਣਾ ਕਿਸੇ ਵੀ ਤਰ੍ਹਾਂ ਦਾ ਸੂਟ ਕਸਟਮਾਈਜ਼ ਕਰਵਾਉਣਾ, ਕਿਸੇ ਵੀ ਵਰਕ ਦੇ ਵਿੱਚ, ਕਿਸੇ ਵੀ ਫੈਬਰਿਕ ਦੇ ਵਿੱਚ, ਸਾਰੀ ਡਿਟੇਲ ਸਾਨੂੰ ਆਪਣੀ WhatsApp ਤੇ ਭੇਜ ਕੇ ਆਪਣਾ ਸੇਮ ਸੂਟ ਜਿਹੜਾ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਤੇ YouTube ਤੋਂ ਇਲਾਵਾ ਸਾਨੂੰ insta ਤੇ ਫੋਲੋ ਕਰੋ, Sandhu Boutique Kotduna ਦੇ ਨਾਮ ਤੇ ਸਾਡੀ insta ID ਆ, ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਲਿੰਕ ਮਿਲ ਜੂਗਾ, ਉੱਥੇ ਜਾ ਕੇ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ ਤੇ ਆਪਣਾ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਵਗੈਰਾ ਉੱਥੇ ਦੇਖ ਕੇ ਸਿਲੈਕਟ ਕਰਕੇ ਆਪਣਾ ਸੇਮ ਟੂ ਸੇਮ ਜਿਹੜਾ ਡਿਜ਼ਾਈਨ ਤੁਸੀਂ ਤਿਆਰ ਕਰਵਾ ਕੇ ਲੈ ਸਕਦੇ ਹੋ। ਤੇ ਜਿਹੜਾ ਆਪਾਂ ਅੱਜ ਤੁਹਾਡੇ ਲਈ ਸੂਟ ਲੈ ਕੇ ਆਏ ਆਂਗੇ, ਸਾਰੇ ਸੂਟ ਆਪਾਂ ਤੁਹਾਨੂੰ ਰੇਟ ਨਾਲ ਨਾਲ ਦੱਸਾਂਗੇ। ਸਾਰੇ ਪਿਓਰ ਕਾਟਨ ਦੇ ਵਿੱਚ ਆਪਣੇ ਸੂਟ ਬਣੇ ਹੋਏ ਨੇਗੇ, ਬਿਨਾਂ ਲਾਈਨਿੰਗ ਵਾਲੇ ਸੂਟ ਨੇਗੇ, ਬਣਨਗੇ ਆਪਣੇ, ਕਿਉਂਕਿ ਜ਼ਿਆਦਾਤਰ ਹੁਣ ਤਾਂ ਆਪਣੇ ਬਿਨਾਂ ਲਾਈਨਿੰਗ ਵਾਲੇ ਹੀ ਸੂਟ ਚੱਲਣਗੇ, ਜ਼ਿਆਦਾ ਗਰਮੀ ਹੋ ਗਈ। ਤੇ ਆਪਾਂ ਤੁਹਾਡੇ ਲਈ ਵਧੀਆ ਹਨਾ ਵਰਕ ਵਾਲੇ ਸੂਟ ਲੈ ਕੇ ਆਏਂਗੇ। ਸਾਰਿਆਂ ਦੇ ਪ੍ਰਾਈਸ ਆਪਾਂ ਤੁਹਾਨੂੰ ਨਾਲ ਨਾਲ ਦੇਖਾਂਗੇ। ਪ੍ਰਾਈਸ ਤੁਸੀਂ ਚੈੱਕ ਕਰਕੇ ਆਪਣਾ ਜਿਹੜਾ ਸੂਟ ਹੈ ਤੁਹਾਨੂੰ ਪਸੰਦ ਹੋਇਆ ਉਹੀ ਤੁਸੀਂ ਆਪਣਾ ਖਰੀਦ ਸਕਦੇ ਹੋ। ਤੇ ਸਾਰਿਆਂ ਦੀ ਸ਼ਿਪਿੰਗ ਫ੍ਰੀ ਹੈਗੀ, ਜਿੰਨੇ ਸੂਟ ਤੁਸੀਂ ਚਾਹੋ ਓਨੇ ਆਪਣੇ ਕਿਤੇ ਵੀ ਘਰ ਬੈਠੇ ਮੰਗਵਾ ਸਕਦੇ ਹੋਗੇ। ਤੇ ਦਿਖਾਉਣੇ ਆਪਾਂ ਅੱਜ ਤੁਹਾਨੂੰ ਜੋ ਸੂਟ ਨੇਗੇ, ਜਿਹੜਾ ਤਾਂ ਆਪਾਂ ਤੁਹਾਨੂੰ ਦੁਪੱਟੇ ਦੇ ਨਾਲ ਸੂਟ ਦਿਖਾਵਾਂਗੇ ਉਹ ਦੁਪੱਟੇ ਦੇ ਨਾਲ ਹੀ ਤੁਹਾਨੂੰ ਰੇਟ ਮਿਲੂਗਾ। ਜਿਹੜਾ ਬਿਨਾਂ ਦੁਪੱਟੇ ਤੋਂ ਸੂਟ ਹੋਊਗਾ ਉਹਦਾ ਪ੍ਰਾਈਸ ਵੀ ਤੁਹਾਨੂੰ ਬਿਨਾਂ ਦੁਪੱਟੇ ਤੋਂ ਹੀ ਦੱਸਿਆ ਹੋਊਗਾ। ਜੇਕਰ ਤੁਸੀਂ ਦੁਪੱਟਾ ਤਿਆਰ ਕਰਵਾਉਣਾ ਹੈ ਤਾਂ ਸਾਨੂੰ ਦੱਸ ਕੇ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਜਿਹੜਾ ਆਪਣਾ ਨੈਕਸਟ ਸੂਟ ਹੈਗਾ ਇਹ ਵਾਲਾ ਆਪਣਾ ਰਾਮਟੈਕਸ ਕਾਟਨ ਦੀ ਫੈਬਰਿਕ ਹੈਗੀ, ਰਾਮਟੈਕਸ ਦੀ ਫੈਬਰਿਕ ਆ। ਤੇ ਇਹਦਾ ਦੇਖੋ ਇਹਦੇ ਘੇਰੇ ਦੇ ਉੱਪਰ ਵਰਕ ਹੈਗਾ, ਫਰੋਜੀ ਕਲਰ ਹੈ ਇਹਦਾ, ਜਿਹਨੂੰ ਆਪਾਂ ਸਕਾਈ ਕਲਰ ਵੀ ਕਹਿ ਦਿੰਦੇ ਆ ਤੇ ਹਰਾ ਫਰੋਜੀ ਕਲਰ ਵੀ ਆਪਾਂ ਇਹਨੂੰ ਕਹਿ ਦਿੰਦੇ ਆਂਗੇ। ਦੇਖੋ ਇਹਦਾ ਘੇਰੇ ਤੇ ਚਾਕਾਂ ਦੇ ਉੱਪਰ ਵਰਕ ਆ, ਇਹਦਾ ਕਾਰਨਰ ਇਹਦੇ ਮੁੜੇ ਹੋਏ ਨੇ, ਇਹਦਾ ਘੇਰੇ ਦੇ ਕਾਰਨਰ ਦੇ ਤੇ ਘੇਰੇ ਦੇ ਉੱਪਰ ਇਹਦਾ ਵਰਕ ਆ, ਬਹੁਤ ਜ਼ਿਆਦਾ ਸੋਹਣਾ। ਦੇਖੋ ਵਿੱਚ ਲਵੈਂਡਰ ਜਿਹਾ ਸ਼ੇਡ ਪਾਇਆ ਹੋਇਆ, ਕਾਫੀ ਸੋਹਣਾ ਲੱਗ ਰਿਹਾ ਵਰਕ। ਤੇ ਰਾਮਟੈਕਸ ਕਾਟਨ ਦੀ ਫੈਬਰਿਕ ਆ। ਇਧਰ ਇਹਦੀ ਆ ਗਿਆ ਬਾਂਹ ਦਾ ਵਰਕ ਤੇ ਇਹਦੇ ਨਾਲ ਦੁਪੱਟਾ ਜਿਹੜਾ ਆਪਾਂ ਨੇ ਪਿਓਰ ਸ਼ਿਫੂਨ ਦਾ ਇਹਦਾ ਟਾਈ ਡਾਈ ਕਰਵਾਇਆ ਹੈਗਾ, ਪਿਓਰ ਸ਼ਿਫੂਨ ਦਾ ਦੁਪੱਟਾ ਤੇ ਸਾਰਾ ਟਾਈ ਡਾਈ ਹੋਇਆ ਹੈਗਾ। ਤੁਹਾਨੂੰ ਜਿਹੜਾ ਪ੍ਰਾਈਸ ਹੈਗਾ ਇਹ ਸਕਰੀਨ ਦੇ ਉੱਪਰ ਦੁਪੱਟੇ ਦੇ ਨਾਲ ਆ ਰਿਹਾ ਹੈਗਾ, ਤੁਸੀਂ ਆਪਣਾ ਦੁਪੱਟੇ ਦੇ ਨਾਲ ਪ੍ਰਾਈਸ ਚੈੱਕ ਕਰਕੇ ਸੇਮ ਟੂ ਸੇਮ ਆਪਣਾ ਜਿਹੜਾ ਸੂਟ ਆ ਲੈ ਸਕਦੇ ਹੋ। ਇਹ ਵਾਲਾ ਆਪਣਾ ਰਾਮਟੈਕਸ ਕਾਟਨ ਦੀ ਫੈਬਰਿਕ ਹੈਗੀ ਤੇ ਲਾਈਟ ਕੈਰਟ ਕਲਰ ਹੈ ਇਹਦਾ, ਬਹੁਤ ਜ਼ਿਆਦਾ ਸੋਹਣਾ ਡਿਜ਼ਾਈਨ ਹੈ, ਖੂਬਸੂਰਤ ਡਿਜ਼ਾਈਨ ਹੈਗਾ। ਇਹ ਆਪਣਾ ਲਾਈਟ ਕੈਰਟ ਕਲਰ ਹੈਗਾ ਤੇ ਇਹਦਾ ਜਿਹੜਾ ਫੈਬਰਿਕ ਹੈਗਾ ਉਹ ਰਾਮਟੈਕਸ ਕਾਟਨ ਆ। ਦੇਖੋ ਇੱਦਾਂ ਇਹਦੇ ਘੇਰੇ ਦੇ ਉੱਪਰ ਆ ਬੂਟੀਆਂ ਆ ਗਈਆਂ ਤੇ ਇਹਦਾ ਉੱਪਰ ਇਹਦੇ ਇੱਕ ਵੇਲ ਆ ਗਈ ਤੇ ਇਹਦੀ ਆਪਾਂ ਨੂੰ ਇੱਕ ਬਾਜੂ ਦੇ ਉੱਪਰ ਵਰਕ ਮਿਲੂਗਾ। ਇਹ ਵਾਲਾ ਆ ਗਿਆ ਬਾਜੂ ਤੇ ਵਰਕ। ਦੇਖੋ ਇਹਦਾ ਬੇਲ ਪੈ ਕੇ ਫਿਰ ਇਹਦੇ ਬੂਟੀਆਂ ਬਣੀਆਂ ਹੋਈਆਂ ਨੇਗੀਆਂ ਬਾਜੂ ਦੇ ਉੱਪਰ। ਪਹਿਲਾਂ ਬੇਲ ਆ ਜੂ ਮੂਹਰੀ ਦੇ ਉੱਪਰ, ਫਿਰ ਬੂਟੀਆਂ ਆ ਜਾਣਗੀਆਂ ਤੇ ਨਾਲ ਪਿਓਰ ਸ਼ਿਫੂਨ ਦਾ ਦੁਪੱਟਾ ਆਪਾਂ ਨੇ ਟਾਈ ਡਾਈ ਕੀਤਾ ਹੋਇਆ। ਦੇਖੋ ਕਿੰਨਾ ਜ਼ਿਆਦਾ ਸੋਹਣਾ ਆਪਣਾ ਸੂਟ ਗਰਮੀਆਂ ਵਾਲਾ ਸੋਬਰ ਸਰਦਾਰੀ ਲੱਗ ਰਿਹਾ ਹੈਗਾ। ਤੇ ਸਕਰੀਨ ਦੇ ਉੱਪਰ ਤੁਹਾਨੂੰ ਪ੍ਰਾਈਸ ਮਿਲ ਰਿਹਾ ਹੈਗਾ ਇਹ ਵਾਲੇ ਸੂਟ ਦਾ, ਤੁਸੀਂ ਪ੍ਰਾਈਸ ਚੈੱਕ ਕਰਕੇ ਆਪਣਾ ਸੂਟ ਆ ਜਿਹੜਾ ਲੈ ਸਕਦੇ ਹੋਗੇ। ਹਾਂਜੀ, ਜਿਹੜਾ ਨੈਕਸਟ ਸੂਟ ਹੈਗਾ ਆਪਣਾ ਇਹ ਵਾਲੀ ਆਪਣੀ ਪਿਓਰ ਕਾਟਨ ਦੀ ਫੈਬਰਿਕ ਆ ਤੇ ਲਾਈਨਾਂ ਵਾਲਾ ਫੈਬਰਿਕ ਆ ਇਹ ਆਪਣਾ ਪਿਓਰ ਕਾਟਨ ਦਾ। ਇਹਦੇ ਨਾਲ ਦੇ ਪਹਿਲਾਂ ਤੁਸੀਂ ਸਾਡੇ ਕਾਫੀ ਸੂਟ ਦੇਖ ਚੁੱਕੇ ਹੋਗੇ। ਡਿਜ਼ਾਈਨ ਇਹ ਦੇਖੋ ਇਹਦਾ, ਪਿਓਰ ਕਾਟਨ ਦੀ ਇਹਦੀ ਫੈਬਰਿਕ ਆ ਗਈ। ਇਹ ਆ ਗਿਆ ਘੇਰੇ ਦੇ ਉੱਪਰ ਵਰਕ, ਘੇਰੇ ਤੇ ਆ ਗਿਆ ਦੇਖੋ ਇਦਾਂ, ਤੇ ਜਰੀ ਨਾਲ ਘੇਰੇ ਦੇ ਉੱਪਰ ਵਰਕ ਹੋਇਆ ਤੇ ਉੱਪਰ ਫਲਾਰ ਬਣੇ ਹੋਏ ਨੇ ਹਿੱਪ ਦੇ ਉੱਪਰ। ਉਧਰ ਆ ਗਿਆ ਇਹਦੀ ਬਾਜੂ ਦਾ ਵਰਕ। ਬਹੁਤ ਸੋਹਣਾ ਡਿਜ਼ਾਈਨ ਆ, ਸੋਬਰ ਜਿਹਾ ਡਿਜ਼ਾਈਨ ਹੈਗਾ। ਤੇ ਨਾਲ ਆਫ ਵਾਈਟ ਕਲਰ ਦੀ ਇਹਦੀ ਆ ਗਈ ਬਾਟਮ, ਆਫ ਵਾਈਟ ਬਾਟਮ ਮਿਲੂਗੀ ਆਪਾਂ ਨੂੰ ਨਾਲ, ਤੇ ਪਿਓਰ ਸ਼ਿਫੋਨ ਦਾ ਦੁਪੱਟਾ ਇਦਾਂ ਟਾਈ ਡਾਈ ਕੀਤਾ ਹੋਇਆ। ਦੇਖੋ ਕਿੰਨਾ ਸੋਹਣਾ ਹਨਾ, ਬਿਲਕੁਲ ਲਾਈਟ ਜਿਹੇ ਸ਼ੇਡ ਦੇ ਵਿੱਚ ਲੱਗ ਰਿਹਾ। ਗਰਮੀਆਂ ਦੇ ਵਿੱਚ ਬਹੁਤ ਜ਼ਿਆਦਾ ਸੋਹਣੇ ਲੱਗਦੇ ਨੇ ਇਦਾਂ ਦੇ ਸੂਟ ਵੀਅਰ ਕੀਤੇ ਹੋਏ। ਤੁਸੀਂ ਇਹਦਾ ਜਿਹੜਾ ਪ੍ਰਾਈਸ ਹੈਗਾ, ਤੁਹਾਨੂੰ ਐਦਾਂ ਹੀ ਫੁੱਲ ਸੂਟ ਦਾ ਜਿਵੇਂ ਦੁਪੱਟੇ ਨਾਲ ਤੁਹਾਨੂੰ ਦਿਖਾ ਰਹੇ ਹਾਂਗੇ, ਟਾਈ ਡਾਈ ਦੁਪੱਟੇ ਦੇ ਨਾਲ, ਉਹਦਾ ਤੁਹਾਨੂੰ ਸਕਰੀਨ ਦੇ ਉੱਪਰ ਆ ਰਿਹਾ ਹੈਗਾ। ਤੁਸੀਂ ਚੈੱਕ ਕਰਕੇ ਆਪਣਾ ਜਿਹੜਾ ਸੂਟ ਆ ਲੈ ਸਕਦੇ ਹੋ, ਸੇਮ ਟੂ ਸੇਮ ਆਪਣਾ ਸੂਟ ਬਾਈ ਕਰ ਸਕਦੇ ਹੋ। ਇਹ ਵਾਲਾ ਵੀ ਆਪਣਾ ਪਿਓਰ ਕਾਟਨ ਦੇ ਉੱਪਰ ਆਪਾਂ ਕੈਮਰਿਕ ਕਾਟਨ ਦੇ ਉੱਪਰ ਤਿਆਰ ਕਰਵਾਇਆ ਹੈਗਾ ਤੇ ਲਾਈਟ ਜਿਹਾ ਕਲਰ ਹੈ ਇਹਦਾ, ਬਹੁਤ ਸੋਹਣਾ ਕਲਰ ਹੈਗਾ। ਆਰੀ ਵਰਕ ਦਾ ਸੂਟ ਆ ਇਹ ਆਪਣਾ। ਸਾਰੇ ਮਿਕਸ ਜੇ ਆਪਣੇ ਸੂਟ ਨੇਗੇ ਤੇ ਸਾਰਿਆਂ ਦੇ ਆਪਾਂ ਰੇਟ ਤੁਹਾਨੂੰ ਨਾਲ ਨਾਲ ਦੱਸਾਂਗੇ। ਜਿਹਦੇ ਦਾ ਨਾਲ ਦੁਪੱਟਾ ਹੋਇਆ ਤਾਂ ਦੁਪੱਟੇ ਨਾਲ ਹੀ ਰੇਟ ਪਾਇਆ ਹੋਇਆਗਾ, ਜਿਹਦੇ ਨਾਲ ਬਿਨਾਂ ਦੁਪੱਟੇ ਤੋਂ ਹੋਇਆ ਸੂਟ ਉਹ ਬਿਨਾਂ ਦੁਪੱਟੇ ਤੋਂ ਹੀ ਆਪਾਂ ਤੁਹਾਨੂੰ ਰੇਟ ਦੱਸਾਂਗੇ। ਉੱਪਰ ਦੇ ਰੇਟ ਦੇਖ ਕੇ ਤੁਸੀਂ ਆਪਣਾ ਕੋਈ ਵੀ ਸੂਟ ਜਿਹੜਾ ਖਰੀਦ ਸਕਦੇ ਹੋਗੇ। ਦੇਖੋ ਇਹ ਆ ਗਿਆ ਆਪਣਾ ਇਦਾਂ ਆਰੀ ਵਰਕ ਦਾ ਤੇ ਮਸ਼ੀਨ ਦਾ ਮਿਕਸ ਸੂਟ ਹੈਗਾ ਆਪਣਾ। ਜਿਹੜਾ ਆਹ ਸੈਂਟਰ ਪੈਨਲ ਨੇਗੇ, ਵਿਚਕਾਰ ਆਹ ਬਾਕਸ ਜੇ ਬਣੇ ਹੋਏ ਨੇ, ਇਹ ਆਰੀ ਵਰਕ ਆ। ਜਿਹੜੇ ਆ ਵੱਡੇ ਫਲਾਰ ਬਣੇ ਹੋਏ ਨੇ ਚਾਕਾਂ ਦੇ ਉੱਪਰ, ਇਹ ਆਪਣਾ ਮਸ਼ੀਨ ਵਰਕ ਆ। ਇਹਦੀ ਆਪਾਂ ਨੂੰ ਬਾਜੂ ਤੇ ਵੀ ਵਰਕ ਮਿਲੂਗਾ ਤੇ ਇਹ ਵਰਕ ਆ ਜਿਹੜਾ ਦੇਖੋ ਫਲਾਰ ਹੈਗਾ, ਇਹ ਬਾਜੂ ਦੇ ਉੱਪਰ ਆ ਗਿਆ। ਕੈਮਰਿਕ ਕਾਟਨ ਦੀ ਆਪਣੀ ਫੈਬਰਿਕ ਆ। ਕੈਮਰਿਕ ਕਾਟਨ ਦੇ ਵਿੱਚ ਵੀ ਕਾਫੀ ਵਧੀਆ ਕਲਰ ਆਪਣੇ ਮਿਲਦੇ ਨੇਗੇ। ਗਰਮੀਆਂ ਦੇ ਵਿੱਚ ਤਾਂ ਹੁਣ ਆਪਣੇ ਇੱਧਰ ਤਾਂ ਜ਼ਿਆਦਾਤਰ ਕੈਮਰਿਕ ਹੀ ਚੱਲੂਗੀ, ਕਿਉਂਕਿ ਬਿਨਾਂ ਲਾਈਨਿੰਗ ਤੋਂ ਬਣਨ ਵਾਲੇ ਸੂਟ ਨੇ ਆਪਣੇ ਸਾਰੇ ਇਹ, ਤੇ ਤੁਸੀਂ ਕਿਵੇਂ ਮਰਜ਼ੀ ਆਪਣਾ ਲੈ ਸਕਦੇ ਹੋਗੇ। ਨਾਲ ਪਿਓਰ ਕੋਟਾ ਦਾ ਦੁਪੱਟਾ ਜਿਹੜਾ ਆਪਾਂ ਇਹਦੇ ਟਾਈ ਡਾਈ ਕੀਤਾ ਹੋਇਆ, ਦੇਖੋ ਇਹਦਾ ਪਿਓਰ ਕੋਟਾ ਦਾ ਦੁਪੱਟਾ ਹੈਗਾ, ਸਾਰਾ ਟਾਈ ਡਾਈ ਕੀਤਾ ਹੋਇਆ ਹੈਗਾ। ਇਹਦਾ ਰੇਟ ਵੀ ਤੁਹਾਨੂੰ ਮੈਂਸ਼ਨ ਹੋ ਰਿਹਾ ਸਕਰੀਨ ਦੇ ਉੱਪਰ, ਰੇਟ ਚੈੱਕ ਕਰਕੇ ਆਪਣਾ ਤੁਸੀਂ ਸੇਮ ਟੂ ਸੇਮ ਜਿਹੜਾ ਸੂਟ ਆਪਣਾ ਲੈ ਸਕਦੇ ਹੋ। ਇਹ ਲਵੈਂਡਰ ਕਲਰ ਦਾ ਹੈਗਾ ਤੇ ਆਰੀ ਵਰਕ ਦਾ ਸੂਟ ਆ, ਰਾਮਟੈਕਸ ਕਾਟਨ ਦੀ ਫੈਬਰਿਕ ਹੈਗੀ, ਰਾਮਟੈਕਸ ਦੀ ਫੈਬਰਿਕ ਹੈਗੀ। ਲਵੈਂਡਰ ਕਲਰ ਆ ਇਹ, ਕਾਫੀ ਇਹ ਵੀ ਆਪਣਾ ਟ੍ਰੈਂਡ ਦੇ ਵਿੱਚ ਆ ਕਲਰ ਲਵੈਂਡਰ। ਕਾਫੀ ਸਾਰੇ ਸੂਟ ਆਪਣੇ ਪਾਰਟੀ ਵੀਅਰ ਵੀ ਤੇ ਆਪਣੇ ਡੇਲੀ ਵੀਅਰ ਵੀ ਇਹਦੇ ਵਿੱਚ ਤਿਆਰ ਹੁੰਦੇ ਨੇ ਲਵੈਂਡਰ ਕਲਰ 'ਚ। ਰਾਮਟੈਕਸ ਕਾਟਨ ਦੀ ਫੈਬਰਿਕ ਆ, ਸਾਰਾ ਆਰੀ ਵਰਕ ਦੇ ਵਿੱਚ ਦੇਖੋ ਆਪਣਾ ਡਿਜ਼ਾਈਨ ਹੈਗਾ ਇਹ। ਸੈਂਟਰ ਪੈਨਲ ਵਧੀਆ ਹੈਵੀ ਡਿਜ਼ਾਈਨ ਬਣਿਆ ਹੋਇਆ ਹੈਗਾ, ਸੈਂਟਰ ਪੈਨਲ ਨੇਗੇ, ਬੂਟੀ ਹੈਗੀ ਤੇ ਗਲੇ ਦਾ ਵਰਕ ਹੈਗਾ। ਦੇਖੋ ਇਹਦਾ, ਇਹਦੀ ਬਾਜੂ ਤੇ ਵੀ ਆਪਾਂ ਨੂੰ ਵਰਕ ਮਿਲੂਗਾ, ਬਾਜੂ ਦੇ ਵੀ ਨਾਲ ਆਪਾਂ ਨੂੰ ਦੇਖੋ ਵਰਕ ਹੈਗਾ ਇਹਦੇ, ਇਹ ਵਾਲਾ ਵਰਕ ਜਿਹੜਾ ਬਾਜੂ ਤੇ ਆ ਗਿਆ। ਕਾਫੀ ਸੋਹਣਾ ਦੇਖੋ ਖੂਬਸੂਰਤ ਸੂਟ ਆ ਇਹ, ਬਿਨਾਂ ਦੁਪੱਟੇ ਤੋਂ ਤੁਹਾਨੂੰ ਪ੍ਰਾਈਸ ਜਿਹੜਾ ਮੈਂਸ਼ਨ ਹੋ ਰਿਹਾ ਹੈਗਾ। ਤੇ ਜੇਕਰ ਤੁਸੀਂ ਇਹਦੇ ਨਾਲ ਦੁਪੱਟਾ ਕਰਵਾਉਣਾਗਾ ਤਾਂ ਤੁਸੀਂ ਆਪਣਾ ਦੱਸ ਕੇ ਸਾਨੂੰ ਦੁਪੱਟਾ ਇਹਦੇ ਨਾਲ ਕੋਈ ਵੀ ਜਿਹੜਾ ਤੁਹਾਨੂੰ ਪਸੰਦ ਆ, ਟਾਈ ਡਾਈ ਕਰਵਾਉਣਾ, ਇੱਕ ਕਲਰ ਦਾ ਕਰਵਾਉਣਾ, ਨਾਲ ਕਰਵਾ ਸਕਦੇ ਹੋ। ਬਟ ਜਿਹੜਾ ਪ੍ਰਾਈਸ ਤੁਹਾਨੂੰ ਸ਼ੋਅ ਹੋ ਰਿਹਾ ਹੈਗਾ ਉਹ ਬਿਨਾਂ ਦੁਪੱਟੇ ਤੋਂ ਹੈਗਾ। ਤੁਸੀਂ ਸੇਮ ਟੂ ਸੇਮ ਆਪਣਾ ਜਿਹੜਾ ਸੂਟ ਆ ਇਹ ਲੈ ਸਕਦੇ ਹੋ। ਹਾਂਜੀ, ਦੇਖੋ ਜਿਹੜਾ ਆਪਣਾ ਇਹ ਵਾਲਾ ਆਪਣਾ ਮਸਲੀਨ ਦਾ ਹੈਗਾ ਤੇ ਪਿਸਤਾ ਜਿਹਾ ਕਲਰ ਹੈ ਇਹਦਾ, ਬਹੁਤ ਜ਼ਿਆਦਾ ਸੋਹਣਾ ਜਿਹਾ ਕਲਰ ਹੈਗਾ, ਪਿਆਰਾ ਜਿਹਾ ਕਲਰ ਹੈਗਾ, ਪਿਸਤਾ ਜਿਹਾ ਵੀ ਕਹਿ ਸਕਦੇ ਆ ਇਹਨੂੰ, ਤੇ ਪਿਸਤੇ ਹੈਗਾ ਤਾਂ ਕੱਦੂ ਰੰਗਾ ਜਿਵੇਂ ਕਲਰ ਕਹਿੰਦੇ ਹੁੰਦੇ ਆਪਾਂ, ਉਹ ਵਾਲਾ ਕਲਰ ਹੈਗਾ। ਦੇਖੋ, ਇਹਦੇ ਗਲੇ ਦੇ ਉੱਪਰ ਵਰਕ ਆ, ਪੂਰਾ ਹੈਵੀ ਵਰਕ ਹੈਗਾ। ਮਸਲੀਨ ਦੀ ਫੈਬਰਿਕ ਹੈਗੀ, ਗਲੇ ਦੇ ਉੱਪਰ ਵਰਕ ਆ ਤੇ ਸ਼ਰਟ ਦੇ ਉੱਪਰ ਇਹਦਾ ਬੂਟੀਆਂ ਆਉਣਗੀਆਂ ਸਾਰੀ ਸ਼ਰਟ ਤੇ। ਤੇ ਇਹਦੇ ਆਪਾਂ ਨੂੰ ਬਾਜੂ ਦੇ ਉੱਪਰ ਵਰਕ ਮਿਲੂਗਾ। ਇਹ ਵਾਲਾ ਵਰਕ ਹੈ ਜਿਹੜਾ ਬਾਜੂ ਦੇ ਉੱਪਰ ਹੈਗਾ। ਜੇਕਰ ਤੁਸੀਂ ਇਹਦੇ ਨਾਲ ਦੁਪੱਟਾ ਡਾਈ ਕਰਵਾਉਣਾਗਾ ਤਾਂ ਕਰਵਾ ਕੇ ਲੈ ਸਕਦੇ ਹੋਗੇ, ਨਹੀਂ ਬਿਨਾਂ ਦੁਪੱਟੇ ਤੋਂ ਪ੍ਰਾਈਸ ਤੁਹਾਨੂੰ ਸਕਰੀਨ ਦੇ ਉੱਪਰ ਆ ਰਿਹਾ, ਤੁਸੀਂ ਉਹਦਾ ਆਪਣਾ ਬਿਨਾਂ ਦੁਪੱਟੇ ਤੋਂ ਬਾਏ ਕਰ ਸਕਦੇ ਹੋਗੇ। ਅਗਰ ਦੁਪੱਟਾ ਕਰਵਾਉਣਾ ਗਾ ਤਾਂ ਟਾਈ ਡਾਈ ਇਹਦੇ ਨਾਲ ਜ਼ਿਆਦਾ ਸੋਹਣਾ ਲੱਗੂਗਾ, ਹਨਾ। ਬਾਕੀ ਤੁਹਾਡੀ ਆਪਣੀ ਚੋਇਸ ਆ, ਜਿਹੇ ਤੁਹਾਨੂੰ ਕਹੋਗੇ ਉਹ ਤੁਹਾਨੂੰ ਡਾਈ ਕਰਵਾ ਕੇ ਅਸੀਂ ਦਵਾਂਗੇ। ਹਾਂਜੀ, ਬਿਨਾਂ ਦੁਪੱਟੇ ਤੋਂ ਤਾਂ ਪ੍ਰਾਈਸ ਤੁਸੀਂ ਚੈੱਕ ਕਰਕੇ ਆਪਣਾ ਲੈ ਸਕਦੇ ਹੋ ਸੂਟ। ਹਾਂਜੀ, ਇਹ ਸਨ ਆਪਣੇ ਅੱਜ ਵਾਲੇ ਸੂਟ ਤੇ ਸਾਰੇ ਆਪਾਂ ਤੁਹਾਨੂੰ ਪ੍ਰਾਈਸ ਵਗੈਰਾ ਨਾਲ ਦੱਸੇ ਹੋਏ ਸੀਗੇ। ਜਿਹੜਾ ਵੀ ਤੁਹਾਨੂੰ ਸੂਟ ਪਸੰਦ ਹੋਇਆ, ਉਹੀ ਤੁਸੀਂ ਆਪਣਾ ਪ੍ਰਾਈਸ ਚੈੱਕ ਕਰਕੇ ਆਪਣਾ WhatsApp ਤੇ ਸਾਨੂੰ ਆਰਡਰ ਦੇ ਸਕਦੇ ਹੋ ਤੇ ਆਪਣਾ ਘਰ ਬੈਠੇ ਸੂਟ ਮੰਗਵਾ ਸਕਦੇ ਹੋਗੇ। ਸਕਰੀਨ ਦੇ ਉੱਪਰ ਸਾਡਾ WhatsApp number ਆ ਰਿਹਾ 6239168900। ਹਾਂਜੀ, ਸਾਡੀ ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਆਪਾਂ ਹੋਰ ਨਵੇਂ ਸੂਟਾਂ ਨਾਲ, ਨਵੀਂ ਕਲੈਕਸ਼ਨ ਨਾਲ, ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।